ਮੁੰਡਾ
ਕੀ ਗੱਲ ਆ ਬਾਬਾ?
ਆ ਮੁੰਡਾ।
ਭੈਣਾ, ਸਲਾਮ ਅਲੈਕੁਮ।
ਗੱਲ ਸੁਣ ਵੇ, ਮਾਮੇ ਦਾ ਪੁੱਤ ਤੂੰ ਨਾ।
ਹਾਂਜੀ।
ਹੈਂ? ਭੂਆ ਦਾ ਪੁੱਤ ਤੂੰ ਨਾ, ਬੋਲਦਾ ਕਿਵੇਂ?
ਓ ਤੇਰੀਆਂ ਭੈਣਾਂ ਓਏ, ਨੀ ਮੈਨੂੰ ਛੱਡ ਦੇ ਨੀ ਸੋਹਣੀਏ।
ਹਾਂ।
ਐ ਕਰ।
ਹਾਂ।
ਆ ਮੇਰਾ ਮਾੜਾ ਜਿਹਾ ਚਾਦਰਾ ਕਸੀ।
ਕੀ ਗੱਲ ਆ?
ਮੈਂ ਇਹਦੇ ਡਾਂਗ ਮਾਰਾਂ।
ਜੀ ਡਾਂਗ ਮਾਰ ਗਿਆ ਨਾ, ਚਾਦਰਾ ਦੇ ਕਾਸੋਂ। ਗੱਲ ਸੁਣੋ ਜੀ, ਇਹਨੂੰ ਪਤਾ ਹੀ ਗੁੱਸਾ ਕਿਉਂ ਆਇਆ? ਸਾਡੇ ਕੰਨੀ ਭੈਣ ਦੀ ਗਾਲ ਆ।
ਭੈਣ ਦੀ ਗਾਲ ਆ?
ਹਾਂ।
ਤਾਂ ਮਾਈ ਸਲਾਮ ਏ।
ਤੇਰੇ ਭੈਣ ਬੂਥ ਕੀੜੇ, ਕਿਵੇਂ ਤੂੰ ਸਿੱਧੇ ਚੱਲਦਾ, ਕਿਵੇਂ ਬੋਲਦਾ?
ਨੀ ਮੈਨੂੰ ਛੱਡ ਦੇ।
ਬਸ ਖਰਚ।
ਇਹਨੂੰ ਰੋਕੋ ਜੀ, ਰੋਕੋ।
ਓਏ ਓਏ।
ਬੜਾ ਗੁੱਸੇ ਦਾ ਆਇਆ ਬਾਬਾ।
ਦੇਖ, ਗੁੱਸਾ ਕਰੇ ਨਾ।
ਨੀ ਸੋਹਣੀਏ।
ਹਾਂ।
ਇਹਨੂੰ ਮਾੜਾ ਜਿਹਾ ਚੱਕ ਕੇ ਸਿੱਟੀ ਕਰਾਂ।
ਕਿਉਂ?
ਤੈਨੂੰ ਛੱਕਾ ਲਾ ਕੇ ਦਿਖਾਵਾਂ।
ਛੁੱਟ ਜਾਣਾ ਬੋਲ।
ਮੇਰੀ ਗੱਲ ਸੁਣੋ ਜੀ, ਮੈਂ ਤੁਹਾਨੂੰ ਭੈਣ ਕਿਹਾ ਤਾਂ ਵੀ ਤੁਸੀਂ ਮੈਨੂੰ ਮਾਰਨ ਲੱਗ ਪਏ, ਫਿਰ ਮਾਈ ਸਲਾਮ ਕਿਹਾ, ਫਿਰ ਵੀ ਮਾਰਨ ਲੱਗ ਪਏ।
ਇਹ ਵੀ ਸਾਡੇ ਕੰਨੀ ਗਾਲ ਆ ਦੀ ਮਾਈ ਦੀ।
ਭੈਣ ਦੀ ਵੀ ਗਾਲ ਆ ਤੇ ਮਾਂ ਦੀ ਵੀ ਗਾਲ ਆ।
ਹਾਂ।
ਤਾਂ ਭਾਬੀ ਸਲਾਮ ਏ।
ਕਹਦੇ ਬਹਿ ਜਾ ਦਿਓਰਾ, ਮੇਲਾ ਦੇਖ ਕੇ ਜਾਈ।
ਸਹੀ ਗੱਲ ਹੈ।
ਇਹ ਮੇਰੀ ਗੱਲ ਸੁਣੋ ਜੀ।
ਜੀ।
ਜਦ ਮੈਂ ਤੁਹਾਡੇ ਨਾਲ ਗੱਲ ਕਰਦਾ ਆਹ ਲੁੱਟਣ ਬਾਬੇ ਨੂੰ ਗੁੱਸਾ ਬੜਾ ਆਉਂਦਾ, ਕੀ ਗੱਲ?
ਜੀ। ਕਿਉਂ ਆਵੇਗਾ?
ਹਾਂਜੀ।
ਸਾਡੇ ਘਰ ਵਾਲਾ ਦੋਨਾਂ ਜਣੀਆਂ ਦੇ ਉਹ ਗਈ ਹੋਈ ਆ।
ਇਹ ਬਾਬੇ ਦੇ ਦੋ ਵਿਆਹ ਨੇ?
ਓਏ।
ਮੈਂ ਨਹੀਂ ਮੰਨਦਾ।
ਭਾਈ, ਤੂੰ ਕਿਉਂ ਨਹੀਂ ਮੰਨਦਾ? ਰਾਸ਼ਨ ਕਾਰਡ ਦਿਖਾਵਾਂ ਜਿਹਦੇ ਤੇ ਨਗਰ ਪੰਚਾਇਤ ਨੇ ਤਿੰਨਾਂ ਦੀ ਫੋਟੋ ਲਾਈ ਆ।
ਮੇਰੀ ਗੱਲ ਸੁਣ ਬਾਬਾ ਲੁੱਟਣਾ।
ਦੋਨਾਂ ਦੀ ਗੋਦੀ 'ਚ ਬੈਠਾ ਉਹ ਉਹ ਵਿਚਾਲੇ।
ਵਿਚਾਰੇ ਵਿਚਾਰੇ।
ਗੋਦੀ 'ਚ ਬਹਿ ਕੇ ਕਿ ਚੁਗਣੀ ਚੁਗਦਾ।
ਉਹ ਬਾਬਾ, ਮੇਰੀ ਗੱਲ ਸੁਣ, ਸਿਆਣੇ ਬਜ਼ੁਰਗ ਬੈਠੇ ਆ, ਦੇਖੋ।
ਹਾਂ ਜੀ।
ਸਿਆਣੇ ਇੱਕ ਗੱਲ ਆਂਦੇ ਆ, ਕਹਿੰਦੇ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰੱਖੀਆਂ ਜਾਂਦੀਆਂ।
ਕੀ? ਮੈਂ ਤਾਂ ਛੀ ਛੀ ਰੱਖ ਲੈਣਾ ਯਾਰ, ਆਪਾ ਮੈਂ ਨਹੀਂ ਵੱਡਾ ਸਮਾਇਆ ਗਿਆ, ਚਾਹੇ ਚਾਰ ਸੱਬਲਾਂ ਧਰ ਲਾ ਵਿੱਚ।
ਹਾਂਜੀ, ਸਰਦਾਰ ਬਸੰਤ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਸਾਡੀ ਪਾਰਟੀ ਸੌ ਰੁਪਏ ਮਾਣ ਆਇਆ। ਅਸੀਂ ਫੌਜੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਦਿਲੋਂ ਸ਼ੁਕਰਗੁਜ਼ਾਰ। ਦੇਖੋ, ਕਹਿੰਦੇ ਨੇ ਸਿਆਣੇ, ਕਹਿੰਦੇ ਦੁੱਖ ਕਹਿੰਦੇ ਦੁੱਖ ਦੱਸਣ ਦੇ ਨਾਲ ਘਟਦਾ।
ਗੱਲ ਇਹ ਆ, ਮੈਨੂੰ ਹੋ ਗਏ ਚਾਲੀ ਪੰਤਾਲੀ ਸਾਲ।
ਹਾਂਜੀ।
ਮੈਨੂੰ ਮਾੜਾ ਫੋਨ ਆ ਗਿਆ, ਮੈਂ ਜਾ ਕੇ ਆਉਣਾ।
ਮੇਰੇ ਨਹੀਂ ਹੋਇਆ ਬੱਚਾ।